ਪੁੱਤ ਨੂੰ ਹਜੇ ਕੈਨੇਡਾ ਗਏ 4 ਦਿਨ ਹੀ ਹੋਏ ਸੀ। ਮਾਪਿਆਂ ਦਾ ਕੈਨੇਡਾ ਵਾਲਾ ਚਾਅ ਨਹੀਂ ਲੱਥਾ ਸੀਗਾ ਕਿ ਕੈਨੇਡਾ ਤੋਂ ਸੁਨੇਹਾ ਆਇਆ ਕਿ ਤੁਹਾਡਾ ਪੁੱਤ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਹ ਸੁਣ ਕੇ ਮਾਪਿਆਂ ਦੇ ਪੈਰਾਂ ਦੇ ਥੱਲੋਂ ਜ਼ਮੀਨ ਨਿਕਲ ਗਈ। ਸਮਝੋ ਉਹਨਾਂ ਦੀ ਪੂਰੀ ਦੁਨੀਆ ਜਿਹੜੀ ਹੈਗੀ ਆ ਉਹ ਹੀ ਉੱਜੜ ਗਈ। ਇਹ ਤਸਵੀਰਾਂ ਜਿਹੜਾ ਉਹ ਪਰਿਵਾਰ ਦੀਆਂ, ਜਿਨ੍ਹਾਂ ਦਾ ਗੱਭਰੂ ਜਵਾਨ ਪੁੱਤ ਇਸ ਦੁਨੀਆ ਤੋਂ ਚਲਾ ਗਿਆ ਏ। 33 ਸਾਲਾ ਵਰਿੰਦਰ ਸਿੰਘ ਹਜੇ 4 ਦਿਨ ਪਹਿਲਾਂ ਕੈਨੇਡਾ ਗਿਆ ਸੀ। 14 ਤਰੀਕ ਨੂੰ ਕੈਨੇਡਾ ਦੀ ਧਰਤੀ ਤੇ ਉਤਰਿਆ ਸੀਗਾ। ਉਦੋਂ ਬਾਅਦ 17 ਤਰੀਕ ਨੂੰ ਕੈਨੇਡਾ ਚੋਂ ਫੋਨ ਆਉਂਦਾ ਹੈ ਕਿ ਤੁਹਾਡਾ ਪੁੱਤ ਜਿਹੜਾ ਹੈਗਾ ਉਹ ਇਸ ਦੁਨੀਆ ਦੇ ਵਿੱਚ ਹੁਣ ਨਹੀਂ ਰਿਹਾ। ਬਿਲਕੁਲ ਇਹ ਤਸਵੀਰਾਂ ਜਿਹੜੀਆਂ ਕਪੂਰਥਲਾ ਦੇ ਪਿੰਡ ਮੰਡੇਰ ਬੇਟ ਦੀਆਂ, ਜਿੱਥੋਂ ਦਾ 33 ਸਾਲਾ ਵਰਿੰਦਰ ਸਿੰਘ ਚਾਈ ਚਾਈ ਆਪਣੇ ਸੁਪਨੇ ਜਿਹੜੇ ਆ ਪੂਰੇ ਕਰਨ ਦੇ ਲਈ, ਪਰਿਵਾਰ ਦੀ ਗਰੀਬੀ ਚੱਕਣ ਦੇ ਲਈ ਕੈਨੇਡਾ ਗਿਆ ਸੀਗਾ। 13 ਤਰੀਕ ਨੂੰ ਘਰੋਂ ਗਿਆ ਏ, 14 ਤਰੀਕ ਨੂੰ ਜਿਹੜਾ ਹੈਗਾ ਉਹਦੀ ਕੈਨੇਡਾ ਦੇ ਵਿੱਚ ਫਲਾਈਟ ਦੀ ਲੈਂਡਿੰਗ ਸੀ। ਕੈਨੇਡਾ ਦੇ ਵਿੱਚ ਉਤਰਿਆ, ਆਪਣੇ ਇੱਕ ਦੋਸਤ ਦੇ ਕੋਲੇ ਜਿੱਥੇ ਉਹਨੇ ਜਾਣਾ ਸੀ ਉੱਥੇ ਗਿਆ ਏ। ਉਸ ਤੋਂ ਬਾਅਦ ਹਾਲਾਂਕਿ ਜਦੋਂ ਉਹਦਾ ਦੋਸਤ ਬਾਹਰੋਂ ਕੰਮ ਤੋਂ ਆਉਂਦਾ ਏ ਤਾਂ ਉਸਨੇ ਇਸ ਨੂੰ ਚਾਹ ਬਣਾਉਣ ਦੇ ਲਈ ਕਿਹਾ। ਜਦੋਂ ਦੂਸਰੀ ਵਾਰ ਆਵਾਜ਼ ਦਿੱਤੀ ਤਾਂ ਅੱਗੋਂ ਕੋਈ ਵੀ ਜਵਾਬ ਨਹੀਂ ਆਇਆ। ਉਸ ਤੋਂ ਬਾਅਦ ਜਦੋਂ ਇਸ ਨੂੰ ਕੋਲੇ ਆ ਕੇ ਹਲੂਨਿਆ ਗਿਆ ਤਾਂ ਸਾਹ ਜਿਹੜੇ ਹੈਗੇ ਆ ਉਸ ਦੇ ਵਿੱਚ ਨਹੀਂ ਸੀ, ਜਾਂ ਅੱਗੋਂ ਆਪਾਂ ਕਹਿ ਸਕਦੇ ਹਾਂ ਕਿ ਬੋਲ ਕੁਝ ਵੀ ਨਹੀਂ ਰਿਹਾ ਸੀ। ਇਹ ਸਾਰੀ ਗੱਲਬਾਤ ਉਸ ਦੇ ਦੋਸਤ ਨੇ, ਵਰਿੰਦਰ ਦੇ ਦੋਸਤ ਨੇ ਦੱਸੀ ਹੈ ਘਰਦਿਆਂ ਨੂੰ, ਔਰ ਉਹਨਾਂ ਨੇ ਕਿਹਾ ਕਿ ਉਸ ਤੋਂ ਬਾਅਦ ਮੈਂ ਐਂਬੂਲੈਂਸ ਬੁਲਾਈ। ਉੱਥੇ ਐਂਬੂਲੈਂਸ ਦੇ ਵਿੱਚ ਜਿਹੜੇ ਡਾਕਟਰ ਸੀਗੇ, ਡਾਕਟਰੀ ਟੀਮ ਨੇ ਸਾਰਿਆਂ ਨੇ ਚੈੱਕ ਕੀਤਾ ਤੇ ਉਹਨਾਂ ਨੇ ਕਿਹਾ ਕਿ ਹੁਣ ਇਸ ਦੇ ਵਿੱਚ ਕੁਝ ਵੀ ਨਹੀਂ ਰਿਹਾ। ਤੇ ਉਸ ਤੋਂ ਬਾਅਦ ਫੋਨ ਜਿਹੜਾ ਹੈਗਾ ਵਰਿੰਦਰ ਦੇ ਘਰਦਿਆਂ ਨੂੰ ਜਿਹੜਾ ਕੀਤਾ ਗਿਆ ਹੈ। ਤੇ ਉਦੋਂ ਬਾਅਦ ਤੁਸੀਂ ਇਹ ਮਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਰੋਂਦੇ ਰੋਂਦੇ ਇਹੀ ਗੱਲ ਕਹਿ ਰਹੀ ਹੈ ਕਿ ਮੇਰੀ ਦੁਨੀਆ ਜਿਹੜੀ ਹੈ ਉਹ ਉੱਜੜ ਗਈ ਹੈ, ਕਿਉਂਕਿ ਸਿਰਫ ਹਜੇ 4 ਦਿਨ ਪਹਿਲਾਂ ਹੱਸਦਾ ਹੱਸਦਾ ਘਰੋਂ ਪੁੱਤ ਨੂੰ ਤੋਰਿਆ ਸੀਗਾ। ਰਿਸ਼ਤੇਦਾਰ ਸਾਰੇ ਆਏ ਸੀਗੇ, ਵਧਾਈਆਂ ਦੇ ਰਹੇ ਸੀਗੇ ਕਿ ਹੁਣ ਪਰਿਵਾਰ ਦੀ ਜਿਹੜੀ ਗਰੀਬੀ ਹੈ ਉਹ ਦੂਰ ਹੋ ਜਾਊਗੀ, ਆਪਣੇ ਸੁਪਨੇ ਪੂਰੇ ਹੋਣਗੇ। ਪਰ ਜੋ ਲਿਖਿਆ ਹੁੰਦਾ ਹੈ ਆਪਣੇ ਕਰਮਾਂ ਦੇ ਵਿੱਚ ਉਹੀ ਆਪਾਂ ਨੂੰ ਮਿਲਦਾ ਹੈ। ਸੋ ਇਹ ਤਸਵੀਰਾਂ ਦੇਖੋ ਔਰ ਖਾਸ ਤੌਰ ਤੇ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੂਰੇ ਇਲਾਕੇ ਦੇ ਵਿੱਚ, ਪਿੰਡ ਦੇ ਵਿੱਚ ਸੋਗ ਦੀ ਜਿਹੜੀ ਹੈ ਉਹ ਲਹਿਰ ਹੈ। ਔਰ ਇਹ ਤੋਂ ਇਲਾਵਾ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਹੁਣ ਅਸੀਂ ਜਿੰਨੇ ਲੱਖ ਲਾ ਕੇ ਪੁੱਤ ਨੂੰ ਉੱਥੇ ਤੋਰਿਆ ਸੀਗਾ ਕਰਜ਼ਾ ਚੱਕ ਕੇ, ਹਾਲਾਂਕਿ ਸਾਰੇ ਕਰਜ਼ਾ ਚੱਕ ਕੇ ਆਪਾਂ ਇਹ ਕਰਦੇ ਆ ਜਿਹੜੇ ਵੀ ਧੀਆਂ ਪੁੱਤ ਬਾਹਰ ਜਾਂਦੇ ਆ ਪੜ੍ਹਨ ਦੇ ਲਈ, ਪਰ ਹੁਣ ਜਦੋਂ ਡੈੱਡ ਬੋਡੀ, ਮ੍ਰਿਤਕ ਦੇਹ ਕੈਨੇਡਾ ਤੋਂ ਵਾਪਸ ਆਉਣੀ ਹੈ, ਉਹ ਵੀ ਸੌਖੀ ਨਹੀਂ ਆਉਂਦੀ। ਉਹਦੇ ਲਈ ਵੀ ਪਰਿਵਾਰਕ ਮੈਂਬਰਾਂ ਨੇ ਜਿਹੜਾ ਉਹ ਸਰਕਾਰ ਤੋਂ ਮਦਦ ਦੀ ਗੁਹਾਰ ਲਾਈ ਹੈ ਕਿ ਅਸੀਂ ਆਪਣੇ ਪੁੱਤ ਦਾ ਲਾਸਟ ਵਾਰ ਦਾ ਮੂੰਹ ਦੇਖਣਾ ਹੈ, ਉਹਦਾ ਸੰਸਕਾਰ ਜਿਹੜਾ ਹੈਗਾ ਉਹ ਇੱਧਰਲੇ ਪਾਸੇ ਕਰੀਏ, ਰੀਤੀ ਰਿਵਾਜ ਦੇ ਮੁਤਾਬਕ ਕਰੀਏ। ਹੋਰ ਪਰਿਵਾਰਕ ਮੈਂਬਰਾਂ ਨੇ ਕੀ ਕੁਛ ਕਿਹਾ ਏ ਉਹ ਵੀ ਆਓ ਤੁਹਾਨੂੰ ਸੁਣਾ ਦਿੰਨੇ ਆ।
ਹਾਏ ਮਰ ਗਿਆ ਵੀਰਾ, ਅਸੀਂ ਜਿਉਂਦੇ ਹੀ ਮਰ ਗਏ ਹਾਂ, ਸਾਡਾ ਤੋੜ ਗਿਆ ਲੱਕ, ਅਸੀਂ ਜਿਉਂਦੇ ਮਰ ਗਿਆ ਵੇ ਵੀਰਾ ਅਸੀਂ।
ਕਦੋਂ ਚੜਾ ਕੇ ਆਏ ਸੀ? ਕਿਹੜੀ ਯਾਦ ਹੈ ਕੁਛ ਤੁਹਾਨੂੰ?
ਹਾਏ, 12 ਤਰੀਕ ਨੂੰ ਮੈਂ ਜਲੰਧਰੋਂ ਚੜਾ ਕੇ ਆਏ ਹਾਂ, ਅਸੀਂ ਸਾਰਾ ਟੱਬਰ ਗਏ ਹਾਂ। ਬੱਸ ਤੇ ਚੜਾ ਕੇ ਆਏ ਹਾਂ 12 ਤਰੀਕ ਨੂੰ। 13 ਨੂੰ ਦਿੱਲੀ ਪਹੁੰਚਿਆ, 14 ਨੂੰ ਕੈਨੇਡਾ ਪਹੁੰਚ ਗਿਆ ਏ।
ਕੈਨੇਡਾ ਪਹੁੰਚ ਕੇ ਫਿਰ ਗੱਲਬਾਤ ਹੋਈ ਤੁਹਾਡੀ?
ਇਹ ਗੱਲਬਾਤ ਹੋਈ ਉੱਥੇ ਗੁਰਪੁਰਬ ਵੀਰ ਨੂੰ ਵੀਡੀਓ ਪਾਈਆਂ ਨੂੰ ਜਲੇਬੀਆਂ ਫੜਾਉਂਦੇ ਨੇ, ਵੀਡੀਓ ਪਾਈਆਂ ਕਿ ਚਲ ਪੁੱਤਰ ਮੇਰਾ ਸੇਵਾ ਜਾਂਦੇ ਤੈਨੂੰ ਮਿਲੀ ਹੈ। ਹਰੇ ਨੜੀ ਵਧਾਨੋ ਸਾਨੂੰ ਤੇ ਪਿੱਛੇ ਹੀ ਬੰਬ ਮਾਰ ਦੇਣਾ। ਹਾਏ ਹਾਏ ਮੇਰੇ ਮਾਂ, ਹਾਏ, ਇਹਦੇ ਪਾਪਾ ਨੂੰ ਫੋਨ ਆਇਆ ਏ।
ਤੁਹਾਨੂੰ ਕਿਵੇਂ ਜਾਣਕਾਰੀ ਮਿਲੀ ਹੈ?
ਕੱਲੀ ਤੇ ਵੀਰਾ ਉਮੀਦਾਂ ਨਾਲ ਹੀ ਦੇ ਨੇ, ਹਾਂ ਉਮੀਦਾਂ ਨਾਲ ਹੀ ਵੀਰਾ ਕੱਲੀ ਦੇ ਨੇ।
ਇਸੇ ਜੁਲਾਈ 13 ਨੂੰ ਗਏ ਜੀ।
ਕੁਝ ਦਿਨ ਹੀ ਹੋਏ ਆ ਜੀ।
ਕੁਝ ਦਿਨ ਜਿਹੜੇ ਮੁੰਡੇ ਕੋਲ, ਦੋਸਤ ਕੋਲ ਗਿਆ ਸੀ, ਇੱਕ ਰੂਮ ਦੇ ਵਿੱਚ ਹੀ ਦੋਵੇਂ ਰਹਿੰਦੇ ਸੀਗੇ। ਉਹ ਮੁੰਡਾ ਕੰਮ ਕਿਤੇ ਚਲ ਗਿਆ, ਇਹ ਘਰ ਸੀਗਾ। ਜਦੋਂ ਘਰੋਂ ਸ਼ਾਮ ਨੂੰ ਵਾਪਸ ਆਇਆ ਡਿਊਟੀ ਕਰਕੇ, ਔਰ ਆ ਕੇ ਉਹਨੇ ਇਹਨੂੰ ਆਵਾਜ਼ ਮਾਰੀ ਕਿ ਇਹਦਾ ਨਾਮ ਵਰਿੰਦਰ ਸਿੰਘ ਹੈ, ਕਿ ਵਰਿੰਦਰ ਚਾਹ ਬਣਾਓ। ਇਹਨੇ ਕੋਈ ਆਵਾਜ਼ ਨਹੀਂ ਦਿੱਤੀ। ਦੁਬਾਰਾ ਫੇਰ ਉਹਨੇ ਆਵਾਜ਼ ਮਾਰੀ, ਜਦੋਂ ਕੋਈ ਆਵਾਜ਼ ਨਹੀਂ ਆਈ ਤਾਂ ਉਹਨੇ ਫਿਰ ਐਂਬੂਲੈਂਸ ਬੁਲਾਈ। ਐਂਬੂਲੈਂਸ ਆਈ, ਉਹਨਾਂ ਨੇ ਚੈੱਕਅਪ ਕੀਤਾ, ਡਾਕਟਰ ਨਾਲ ਸੀਗੇ ਉਹਨਾਂ ਦੇ। ਚੈੱਕ ਕਰਨ ਤੋਂ ਬਾਅਦ 'ਚ ਪਾਇਆ ਕਿ ਮਿੱਤਰ ਕੇ ਬੰਦਾ ਖਤਮ ਹੋ ਚੁੱਕਾ।